ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਵਿੱਚ ਸਥਿਤ ਸਿਵਲ ਏਅਰਪੋਰਟ ਤੇ ਦੋ ਯਾਤਰੀਆਂ ਦੀ ਸਕਰੀਨਿੰਗ ਦੌਰਾਨ ਹੈਂਡਬੈਗ ਵਿੱਚੋਂ ਦੋ ਖਾਲੀ ਕਾਰਤੂਸ, ਇੱਕ ਜਿੰਦਾ ਕਾਰਤੂਸ ਬੱਤੀ ਬੋਰ ਦਾ ਬਰਾਮਦ ਹੋਇਆ। ਏਅਰਪੋਰਟ ਅਥਾਰਟੀ ਦੀ ਸ਼ਿਕਾਇਤ ਤੇ ਪੁਲਿਸ ਨੇ ਬਿਕਰਮ ਸਿੰਘ ਵਾਸੀ ਗੁੜਗਾਉਂ ਅਤੇ ਗੁਰਵਿੰਦਰ ਸਿੰਘ ਜ਼ਿਲ੍ਹਾ ਫਾਜ਼ਿਲਕਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਵਾਂ ਨੌਜਵਾਨਾਂ ਦੇ ਖਿਲਾਫ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ। ਬਹਰਹਾਲ ਗ੍ਰਿਫਤਾਰ ਵਿਅਕਤੀਆਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ ਮੈਡਮ, ਕੀ ਮਾਮਲਾ ਕਿਹੜੇ ਕਾਰਤੂਸ ਮਿਲੇ?
ਕੱਲ੍ਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਸਿਵਲ ਏਅਰਪੋਰਟ ਹੈ ਬਠਿੰਡਾ ਵਿਰਕ ਕਲਾਂ ਵਿਖੇ, ਕਿ ਦੋ ਪੈਸੇਂਜਰਸ ਵਿਕਰਮ ਸਿੰਘ ਤੇ ਗੁਰਵਿੰਦਰ ਸਿੰਘ, ਇਹਨਾਂ ਨੇ ਦਿੱਲੀ ਦੀ ਫਲਾਈਟ ਬੋਰਡ ਕਰਨੀ ਸੀ ਜਿਹੜੀ ਦੁਪਹਿਰ ਤੋਂ ਦੁਪਹਿਰ ਉੱਥੇ ਚੱਲਦੀ ਹੈ। ਜਦੋਂ ਇਹ ਚੈੱਕ ਇਨ ਕਰਨ ਤੋਂ ਬਾਅਦ ਅੰਦਰ ਸਿਕਿਉਰਿਟੀ ਸਕਰੀਨਿੰਗ ਵਾਸਤੇ ਗਏ ਤਾਂ ਇੱਕ ਜਿਹੜਾ ਵਿਕਰਮ ਸਿੰਘ ਹੈ, ਉਹਦੇ ਬੈਗ ਦੇ ਵਿੱਚੋਂ ਦੋ ਖਾਲੀ ਖੋਲ ਕਾਰਤੂਸ ਬੱਤੀ ਬੋਰ ਤੇ ਇੱਕ ਜਿਹੜਾ ਗੁਰਵਿੰਦਰ ਸਿੰਘ ਹੈ, ਉਹਦੇ ਬੈਗ ਦੇ ਵਿੱਚੋਂ ਇੱਕ ਜ਼ਿੰਦਾ ਕਾਰਤੂਸ ਬੱਤੀ ਬੋਰ ਦੇ ਬਰਾਮਦ ਹੋਏ। ਵੈਸੇ ਤਾਂ ਜਿਹੜਾ ਇਹ ਗੁਰਵਿੰਦਰ ਸਿੰਘ ਅ, ਵਿਕਰਮ ਸਿੰਘ ਹੈ, ਇਹਦੇ ਨਾਮ ਤੇ ਲਾਇਸੈਂਸ ਇਸ਼ੂਡ ਹੈ, ਬਟ ਫਿਰ ਵੀ ਤੁਸੀਂ ਆਮ ਮਤਲਬ ਇਹ ਏਅਰਪੋਰਟ ਦੀਆਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਹੈ, ਕਿਉਂਕਿ ਆਰਮਸ ਐਂਡ ਐਮੂਨੀਸ਼ਨ ਅੰਦਰ ਨਹੀਂ ਕੈਰੀ ਕਰ ਸਕਦੇ। ਤਾਂ ਇਮੀਡੀਏਟਲੀ ਸਿਵਲ ਏਅਰਪੋਰਟ ਵਾਲਿਆਂ ਨੇ ਸਾਨੂੰ ਚੌਂਕੀ ਇੰਚਾਰਜ, ਜਿਹੜਾ ਕਿ ਬੱਲੂਆਣਾ ਚੌਂਕੀ ਹੈ, ਸਦਰ ਥਾਣੇ 'ਚ ਪੈਂਦਾ, ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਫਿਰ ਦੀ ਕੋਗਨੀਜ਼ੈਂਸ ਲੈਂਦੇ ਹੋਏ F I R number ਦੋ ਸੌ ਰਜਿਸਟਰ ਕੀਤੀ ਅੰਡਰ ਆਰਮਸ ਐਕਟ।
ਮੈਡਮ, ਕਾਰਤੂਸ ਕਿਸ ਦੇ ਬੈਗ ਚੋਂ ਮਿਲੇ? ਲਾਇਸੈਂਸ ਉਹਦੇ ਬੈਗ ਚੋਂ ਮਿਲੇ?
ਦੋਨਾਂ ਦੇ ਮਿਲੇ ਆ ਜੀ। ਇੱਕ ਦੇ ਬੈਗ ਚੋਂ ਦੋ ਖਾਲੀ ਖੋਲ ਮਿਲੇ ਆ ਵਿਕਰਮ ਸਿੰਘ ਦੇ ਬੈਗ ਚੋਂ, ਦੂਜੇ ਜਿਹੜਾ ਉਹਦੇ ਨਾਲ ਸੀ ਗੁਰਵਿੰਦਰ ਸਿੰਘ, ਉਹਦੇ ਬੈਗ ਚੋਂ ਜ਼ਿੰਦਾ ਕਾਰਤੂਸ ਮਿਲਿਆ।
ਕੰਮ ਕਾਰ ਕੀ ਕਰਦੇ ਨੇ?
ਇਹਨਾਂ ਦਾ ਜੀ ਕਾਰ ਬਾਜ਼ਾਰ ਦਾ ਕੰਮ ਹੈ।
ਜੋ ਪਹਿਲਾਂ ਹੀ ਮਾਮਲੇ में ਦਰਜ ਨੇ?
ਨਹੀਂ, ਪਹਿਲਾਂ ਇਹਨਾਂ ਖਿਲਾਫ ਕੋਈ ਅਹ, ਕੋਈ ਐਫ ਆਈ ਆਰ ਨਹੀਂ ਰਜਿਸਟਰਡ, ਫਰਸਟ ਇੰਸਟੈਂਸ ਹੀ ਹੈ।
ਕਿਸ ਤੇ ਆ ਕੇ ਚੱਲੇ ਸੀ? ਪੈਦਲ ਆ ਰਹੇ ਸੀ, ਗੱਡੀ ਵੀ ਬਰਾਮਦ ਹੋਈ?
ਨਹੀਂ ਨਹੀਂ ਜੀ, ਏਅਰਪੋਰਟ ਦੇ ਅੰਦਰ ਚੈੱਕ ਇਨ ਕਰ ਚੁੱਕੇ ਸੀ, ਪੈਦਲ ਹੀ ਸੀ। ਹਾਂਜੀ।
ਮੈਡਮ, ਪਹਿਲੇ ਵੀ ਕੋਈ ਮਾਮਲੇ ਦਰਜ ਇਹਨਾਂ ਦੇ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ।
ਮੈਡਮ, ਮਨਸ਼ਾ ਕੀ ਲੱਗੀ ਹੈ ਪਹਿਲੇ ਮੁੱਢਲੀ ਜਾਂਚ ਦੇ?
ਮੁੱਢਲੀ ਜਾਂਚ ਤਾਂ ਇਹੀ ਹੈ ਕਿ ਇਹਨਾਂ ਦੀ ਨੈਗਲੀਜੈਂਸ ਹੀ ਹੈ ਕਿ ਇਹਨਾਂ ਦੇ ਬੈਗ ਦੇ ਵਿੱਚ ਪਏ ਸੀਗੇ, ਇਹਨਾਂ ਨੇ ਪਹਿਲਾਂ ਚੈੱਕ ਨਹੀਂ ਕੀਤੇ, ਵੈਸੇ ਹੀ ਸਮਾਨ ਰੱਖ ਲਿਆ ਤੇ ਉਹ ਨਿ- ਜਦੋਂ ਸਕਰੀਨਿੰਗ ਹੋਈ, ਐਕਸਰੇ ਸਕੈਨਰ ਦੇ ਵਿੱਚੋਂ ਆ ਗਿਆ।
ਲੈ ਕੇ ਜਾ ਰਹੇ ਸੀ ਸਪਲਾਈ ਕਰਨ ਸੀ?
ਨਹੀਂ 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 ਜੀ, ਵੈਸੇ ਹੀ ਬਸ ਨੈਗਲੀਜੈਂਸ ਹੈ, ਕੋਈ ਸਪਲਾਈ ਨਹੀਂ ਕਰਨੀ ਸੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਐਫ ਆਈ ਆਰ ਰਜਿਸਟਰ ਕੀਤੀ ਹੈ ਆਰਮਸ ਐਕਟ ਦੇ ਅੰਡਰ।